ਜਲਾਲਪੁਰੀਆ ਮੇਰੇ ਵੀਰੋ ਖੇਡ ਮੈਦਾਨ ਵਿੱਚ ਹਰਮਨ, ਏਕਮ ekam ekam fatahpur ਪਿੰਡ ਵਾਲਾ ਤੇ ਜੀਵਨ, ਇੱਕੋ ਜੀਆਂ ਉਮਰਾਂ, ਇੱਕੋ ਜਿਹੇ ਸਰੀਰ। ਆਓ ਦੇਖਾਂਗੇ ਸਾਹਮਣੇ ਕਮਾਲ ਹੁੰਦੀ ਹੋਈ। ਹੇ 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 ਹੇ, ਵਾਹ ਓਏ ਮੁੰਡਿਆ, ਵਾਹ ਓਏ ਮੁੰਡਿਆ, ਫਤਾਹਪੁਰ ਪਿੰਡ ਵਾਲਿਆ।
ਓਏ ਫਤਾਹਪੁਰੀਆ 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 ਟੱਕਰ ਆ ਸਵਾਦ।
ਆ ਕਹਿੰਦੇ ਅਲੀ ਗੁੱਜਰ ਹੈ ਮੇਰੇ ਵੀਰੋ, ਕਾਕੇ ਕਲੇਰ ਦਾ ਚੇਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਓ ਦੇਖਾਂਗੇ ਸਾਹਮਣੇ ਚਾਰ ਤੇ ਚਾਰਾਂ ਵਿੱਚੋਂ ਲੋਧੀ ਜਗਦੇਵ ਕਲਾਂ ਪਿੰਡ ਵਾਲਾ। ਆਓ ਲੋਧੀ ਜਗਦੇਵ ਕਲਾਂ ਪਿੰਡ ਵਾਲਾ ਖੇਡ ਮੈਦਾਨ ਵਿੱਚ ਜੱਫਾ ਲਾਊ ਕਿ ਨਹੀਂ, ਪਰ ਨੰਬਰ
ਸਾਹਮਣੇ ਨਾਲ ਜੋਧੀ ਹੈ ਜਗਦੇਵ ਕਲਾਂ ਪਿੰਡ ਵਾਲਾ ਜਲਾਲਪੁਰੀਆ, ਪਰ ਸਾਹਮਣੇ ਫਤਾਹਪੁਰੀਆ, ਫਤਾਹਪੁਰੀਆ ਤੇ ਨੰਬਰ ਉਹ ਵਾਹਪੁਰੀਆ, ਵਾਹ ਵੇ ਵਿੱਚ ਤਿਆਰੀ। ਦੁਨੀਆ ਤੇਰੇ ਜੱਫੇ ਦੇਖਣਾ ਚਾਹੁੰਦੀ ਹੈ। ਉਹ ਪੰਡੋਰੀ ਟੀਵੀ ਵਾਲੇ ਗੁਰਸੇਵਕ ਨੇ ਅੱਜ ਕਲਿੱਪਾਂ ਕੱਟ ਕੱਟ ਕੇ ਪਾ ਦੇਣੀਆਂ, ਉਹ ਕਲਿੱਪਾਂ ਕੱਟ ਕੱਟ ਕੇ ਪਾ ਦੇਣੀਆਂ। ਆਹ ਸਵਾਦ।
ਉਹ ਬਾਈ ਜੀ ਏਕਮ ਦਾ ਜੱਫਾ ਕਿਦਾਂ ਦਾ ਮੇਰੇ ਵੀਰੋ, ਗੱਗੋ ਬੂਹੇ ਪਿੰਡ ਵਾਲਾ ਏਕਮ ਵੀ ਜੱਫੇ ਟੌਪ ਟੌਪ ਦੇ ਲਾ ਰਿਹਾ।
ਓਏ ਫਤਾਹਪੁਰੀਏ ਦਾ ਇੱਕ ਬਾਕੀ ਸੀ ਗਿਆਰਾਂ ਸੌ ਵਾਲਾ, ਤੇ ਮੈਨੂੰ ਲੱਗਦਾ ਓਏ ਮੈਨੂੰ ਲੱਗਦਾ ਹੋਈ ਪਈ ਐ। ਸਾਹਮਣੇ ਮੱਖਣ ਸੰਧੂ ਕਬੱਡੀ ਕਬੱਡੀ ਕਰਦਾ। ਗਿਆਰਾਂ ਸੌ ਵਾਲਾ ਇੱਕ ਬਾਕੀ ਐ, ਗਿਆਰਾਂ ਸੌ ਵਾਲਾ ਇੱਕ ਬਾਕੀ ਐ, ਓਏ ਗਿਆਰਾਂ ਸੌ ਵਾਲਾ ਇੱਕ ਬਾਕੀ ਐ। ਟੱਕਰ।
ਏ।